हाँ, ख्याल रखना, पानी दोबारा आ रहा है।
हाँ सर, सुना।
पता लग गया ना आपको?
हाँ, पता लग गया।
हाँ सर, अपना भी ख्याल रखना, लोगों का भी। हाँ, ये आपकी ड्यूटी और बढ़ जाएगी। एक बार फिर पानी आ रहा है तो ख्याल रखना आप, ठीक है? हाँ, कोई जरूरत हो तो एज ए MLA हलके का विधायक हूँ तो मेरे को बोल देना, ठीक है? रिस्क नहीं लेना, ना आप लेना ना लोगों को लेना।
ना सर।
पानी से दूर ख्याल रखना बस, ठीक? ओके। ਵਧਣਾ ਸ਼ੁਰੂ ਹੋ ਗਿਆ, ਪਿੱਛੇ ਬਰਸਾਤ ਬਹੁਤ ਪੈਣੀ ਸ਼ੁਰੂ ਹੋ ਗਈ ਹੈ ਤੇ ਸੱਤ ਤਰੀਕ ਤੱਕ ਖਤਰਾ ਹੈ।
ਠੀਕ ਹੈ, ਠੀਕ ਹੈ।
ਜੇ ਆਪਾਂ ਸੱਤ ਤਰੀਕ ਤੱਕ ਪਰਮਾਤਮਾ ਨੇ ਕਿਰਪਾ ਕਰਤੀ ਤੇ ਆਪਾਂ ਸਾਰੇ ਠੀਕ ਰਹਾਂਗੇ। ਮੈਂ ਸਾਰੇ ਤੁਸੀਂ ਬੰਨ ਜਿਹੜੇ ਚੈੱਕ ਕਰਨ ਡਿਆ, ਜਿਹੜੇ ਜਿੱਥੋਂ ਆਪਾਂ ਨੂੰ ਖਤਰਾ ਲੱਗਦਾ। ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇੱਕ ਤੇ ਪਾਣੀ ਦੇ ਲਾਗੇ ਨਹੀਂ ਜਾਣਾ, ਇੱਕ ਜਿਹੜਾ ਤੁਸੀਂ ਸਾਰਿਆਂ ਨੇ ਸੇਫ ਜਗ੍ਹਾ ਤੇ, ਸੁਰੱਖਿਅਤ ਜਗ੍ਹਾ ਤੇ ਰਹਿਣਾ।
ਠੀਕ ਹੈ।
ਠੀਕ ਹੈ ਨਾ? ਹਾਂ, ਕਿਉਂਕਿ ਅੱਗੇ ਘਰ ਤੇ ਅੱਗੇ ਖਰਾਬ ਨੇ ਸਾਰੇ, ਦੁਬਾਰਾ ਬਣਾਉਣੇ ਪੈਣੇ।
ਹਾਂਜੀ ਸਰ।
ਤੇ ਕੋਈ ਉੱਥੇ ਜਾ ਕੇ ਫਿਰ ਕੋਈ ਨੁਕਸਾਨ ਨਾ ਹੋ ਜਾਵੇ।
ਹਾਂਜੀ।
ਠੀਕ ਹੈ? ਸੋ ਸਰਕਾਰ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਆ, ਘਬਰਾਉਣਾ ਨਹੀਂਗਾ।